ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਦੇ ਅਰੋਗਤਾ ਜੀ। ਸਾਡੇ ਪਿਛਲੇ ਦੋ ਦਿਨ ਕਿੱਦਾਂ ਨਿਕਲ ਗਏ ਇਹ ਸਾਨੂੰ ਵੀ ਨਹੀਂ ਪਤਾ ਹੈਗਾ। ਉਹ ਗੁਰੂ ਘਰਾਂ ਦੇ ਦਰਸ਼ਨ ਕਰ ਕਰਕੇ, ਅਰਦਾਸਾਂ ਬੇਨਤੀਆਂ ਕਰਕੇ ਜੀ ਆਨੰਦ ਆਇਆ ਹੋਇਆ ਜ਼ਿੰਦਗੀ ਦਾ। ਇੱਦਾਂ ਹੀ ਚੱਲਣਾ ਚਾਹੀਦਾ ਸਰਕਲ ਵਿੱਚ ਤੇ ਆਪਣੀ ਬਿਜੀ ਲਾਈਫ 'ਚੋਂ ਥੋੜ੍ਹਾ ਜਿਹਾ ਸਮਾਂ ਆਪਾਂ ਨੂੰ ਕੱਢਣਾ ਚਾਹੀਦਾ ਐਵੇਂ ਗੁਰੂ ਘਰਾਂ ਦੇ ਦਰਸ਼ਨ ਮੇਲੇ ਕਰਨੇ ਆ, ਅਰਦਾਸਾਂ ਬੇਨਤੀਆਂ ਕਰਨੀਆਂ, ਸਾਰਿਆਂ ਦੀ ਚੜ੍ਹਦੀ ਕਲਾ ਮੰਗਣੀ। ਸਾਰਿਆਂ 'ਚ ਅਸੀਂ ਵੀ ਆ ਜਾਂਦੇ ਹਾਂ, ਤੁਸੀਂ ਵੀ ਆ ਜਾਂਦੇ ਆ ਜੀ। ਅਤੇ ਹੁਣ ਅੱਜ ਹੈਗਾ ਜੀ ਜਾਣਾ ਕਮਰੇ ਨੂੰ, ਅਸੀਂ ਅੱਜ ਇਹਨੂੰ ਇਜਾਜ਼ਤ ਦੇ ਦੇਣੀ। ਬਹੁਤ ਕੰਮ ਸਾਰਿਆਂ ਨੇ, ਏ ਸੀ ਵੀ ਚਲਾ ਕੇ ਸੌਂ ਲਏ ਸੀ, ਪੱਖਾ ਵੀ ਚਲਾ ਕੇ ਸੌਂ ਲਏ। ਪਹਿਲਾਂ ਸਾਨੂੰ ਆਹ ਵਿੰਡੋ ਦਾ ਨਹੀਂ ਸੀ ਪਤਾ ਵੀ ਆਹ ਵਿੰਡੋ ਵੀ ਇਹਦੀ ਓਪਨ ਹੁੰਦੀ ਹੈ। ਹਾਂ, ਫਿਰ ਉਹਦੇ ਕਰਕੇ ਇੱਥੇ ਅਸੀਂ ਹੈ ਕਮਰਾ ਸਿਰਫ ਦੋ ਜਾਂ ਤਿੰਨ ਜਣਿਆਂ ਵਾਸਤੇ ਹੀ ਹੈ, ਪਰ ਉਹ ਐਡਜਸਟਮੈਂਟ ਕਰ ਦਿੰਦੇ ਸੰਗਤ ਦੇ ਹਿਸਾਬ ਨਾਲ। ਸਾਨੂੰ ਗੱਦੇ ਦੇ ਦਿੱਤੇ ਜੀ ਤਿੰਨ, ਇੱਕ ਆਹ ਵਿਛਾਇਆ ਵਾ, ਇੱਕ ਉਹ, ਇੱਕ ਉੱਧਰਲੀ ਸਾਈਡ ਸੀ। ਵੀ ਐਡਜਸਟਮੈਂਟ ਤਾਂ ਚਲੋ ਕਰ ਦਿੰਦੇ ਆ। ਅਤੇ ਹੁਣ ਤਿਆਰੀ ਜੀ ਜਾਣ ਦੀ ਸਾਡੀ।
ਲਾ ਲਿਆ ਢੱਕਣਾ ਲਿਆ।
ਸਾਫ਼ ਸਫਾਈ ਅਸੀਂ ਦੋ ਦਿਨ ਦੇ ਵਿੱਚ ਕਮਰੇ ਦੇ ਵਿੱਚ ਪੂਰਾ, ਮਤਲਬ ਜੋ ਆਇਆ ਬਾਹਰ ਤੇ ਔਰ ਖਾਇਆ, ਜਾਣੀ ਐਂ ਡਸਟਬਿਨ 'ਚ ਪਾ ਕੇ ਸਮਾਨ ਅਸੀਂ ਆਪਣਾ ਕਵਰ ਕਰਤਾ। ਬਾਕੀ ਝਾੜੂ ਪੋਚਾ ਭਾਈ ਇਹਨਾਂ ਨੇ ਕਰਨਾ, ਉਹ ਇਹਨਾਂ ਦੀ ਜ਼ਿੰਮੇਵਾਰੀ। ਜੇ ਕਿਤੇ ਇੱਥੇ ਹੁੰਦਾ ਸਿਸਟਮ, ਮੈਂ ਤਾਂ ਸੰਦੀਪ ਭਰਾ ਨੂੰ ਕਹਿ ਕੇ ਉਹ ਵੀ ਕਰਵਾ ਲੈਂਦਾ।
ਨਾ ਨਾ ਕੱਦਾ ਕਰ ਲੈਂਦਾ।
ਕਿਉਂ ਹਾਂ ਇਹ ਹੁੰਦਾ, ਇਹ ਸਾਡੀ ਰਿਸਪੋਂਸੀਬਿਲਟੀ, ਜੇ ਸਾਨੂੰ ਰੂਮ ਦੇ ਦਿੱਤਾ ਤਾਂ ਸੰਭਾਲਣਾ ਵੀ ਅਸੀਂ ਉਹਨੂੰ। ਇਹ ਨਹੀਂ ਹੈਗਾ ਵੀ ਹਾਂ ਜੇ ਆਪਣਾ ਜੋ ਖਾਇਆ ਪੀਆ ਇੱਥੇ ਸੁੱਟ ਕੇ ਜੋ ਜੋ ਕਰਕੇ ਲੱਲਾ ਭੱਬਾ ਨਿਕਲ ਗਏ। ਪਰ ਇਹ ਗੁਰੂ ਘਰ ਦੀਆਂ ਜੋ ਇਮਾਰਤਾਂ ਜੇ ਅਸੀਂ ਸੰਭਾਲਾਂਗੇ ਤਾਂ ਹੀ ਸਾਫ਼ ਸੁਥਰੀਆਂ ਰਹਿਣੀਆਂ, ਤਾਂ ਹੀ ਅਸੀਂ ਉਰੇ ਆ ਕੇ ਆਪਣਾ ਟਾਈਮ ਵਧੀਆ ਬਤੀਤ ਕਰਾਂਗੇ। ਅਤੇ ਹੁਣ ਅੱਜ ਹੈਗੀ ਜੀ ਸਾਡੀ ਜਾਣ ਦੀ ਤਿਆਰੀ। ਹੁਣ ਪਹਿਲਾਂ ਜਾਵਾਂਗੇ ਜੀ ਦਰਬਾਰ ਸਾਹਿਬ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਲਵਾਂਗੇ ਇਜਾਜ਼ਤ ਅਤੇ ਫਿਰ ਲੰਗਰ ਛਕ ਕੇ ਰੁੱਖ ਕਰਾਂਗੇ ਰੇਲਵੇ ਸਟੇਸ਼ਨ ਕਿੰਨੂ ਨੂੰ। ਤੁਸੀਂ ਬਲੌਗ ਦੇ ਨਾਲ ਬਣੇ ਰਹੋ ਜੀ।
ਤੇਰਾ ਬਣਾ
ਲਿਫਟ ਖੜੀ ਜੀ ਇਸ ਟਾਈਮ ਛੇ ਨੰਬਰ 'ਤੇ, ਅਸੀਂ ਖੜ੍ਹੇ ਜੀ ਸਾਰੇ ਅੱਠ ਨੰਬਰ 'ਤੇ।
ਨੰਬਰ ਆ ਗਿਆ ਪੁੱਤ ਓਏ।
ਅੱਠ ਨੰਬਰ ਖੁੱਲ ਜਾ, ਅੱਠ ਨੰਬਰ ਖੁੱਲ ਜਾ। ਆਹ ਦੇਖੋ ਖੁੱਲੇ ਵਾਲੀ, ਉਹ ਵਾਲੀ।
ਅੱਠ ਨੰਬਰ ਉਹ ਪੁੱਤ ਜਰਨਲ ਫਲੋਰ ਤੇ ਜਿੱਥੇ ਆਪਾਂ ਨੇ ਥੱਲੇ ਉਤਰਨਾ।
ਆ ਗਈ। ਆ ਆ ਜਾ ਰੀਤ।
ਹਾਂ
ਆ ਗਈ।
ਚਲੋ ਜੀ, ਵੜੋ ਜੀ ਸਾਰੇ, ਲੈ ਕੇ ਵਾਹਿਗੁਰੂ ਦਾ ਨਾਮ।
ਡੈਡੀ।
ਆ ਗਿਆ ਡੈਡੀ, ਰਹਿੰਦਾ ਨਹੀਂ, ਟੈਨਸ਼ਨ ਨਾ ਲੈ, ਡੈਡੀ ਦੀ ਟੈਨਸ਼ਨ ਨਾ ਲੈ।
ਮੰਮਾ।
ਸੰਦੀਪ ਕੌਰ ਆ ਵੀ ਬਟਨ ਦੱਬਣਾ ਹੁੰਦਾ ਨਾਲੇ।
ਆਹੀ ਦੱਬਿਆ ਹੀ।
ਅੱਛਾ, ਪਰ ਮੇਰਾ ਕਹਿਣਾ ਮੰਨਦਾ ਨਾ, ਤੇਰਾ ਨਹੀਂ ਮੰਨਿਆ ਹੈਗਾ ਇਹਨੇ।
ਮੰਮਾ।
ਗਏ ਆਪਾਂ ਹੇਠਾਂ ਨੂੰ ਗਏ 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 ਗਏ
ਓਏ ਇਹ ਤਾਂ ਫੇਰ ਰੁਕ ਗਈ। ਜਿਹੜੀਆਂ ਫਰੀ ਵਾਲੀਆਂ ਬੱਸਾਂ ਹੈ ਜੀ, ਆਹ ਸਤੰਭ ਹੈ ਤੇ ਆਹ ਹੈਗੀ ਹੈ ਜੀ ਇੱਧਰਲੀ ਸਾਈਡ ਜਿਹੜੀ ਮੇਨ ਪਾਰਕਿੰਗ ਆ ਦਰਬਾਰ ਸਾਹਿਬ ਦੀ, ਉਹਦੇ ਬਿਲਕੁਲ ਸਾਹਮਣੇ। ਤੇ ਆਹ ਹੈਗੀ ਇੱਧਰ ਸਾਰਾਗੜੀ ਸਰਾਂ ਜੀ, ਤੇ ਉਹਦੇ ਸਾਹਮਣੇ ਬਿਲਕੁਲ ਆ ਕੇ ਬੱਸਾਂ ਖੜਦੀਆਂ ਆਪਣੀਆਂ। ਜਿਹੜੀਆਂ ਬੱਸਾਂ ਸਮਝ ਲਓ ਵੀ ਰੇਲਵੇ ਸਟੇਸ਼ਨ ਤੋਂ ਆਉਂਦੀਆਂ ਸੰਗਤਾਂ ਨੂੰ ਲੈ ਕੇ ਉਰੇ, ਉਰੋਂ ਤੋਂ ਫਿਰ ਬਿਠਾਲ ਕੇ ਉੱਥੇ ਨੂੰ ਲੈ ਜਾਂਦੀਆਂ। ਤੇ ਉਸ ਤੋਂ ਬਾਅਦ ਜੀ ਜਿਹੜੀਆਂ ਆਪਣੀਆਂ ਗੋਬਿੰਦਵਾਲ ਸਾਹਿਬ ਹੋ ਗਿਆ, ਤਰਨ ਤਾਰਨ ਸਾਹਿਬ ਹੋ ਗਿਆ, ਤੇ ਹੋਰ ਜਿਹੜੇ ਗੁਰਦੁਆਰੇ ਸੱਤ ਕੁ ਅੱਠ ਕੁ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੀਆਂ ਬੱਸਾਂ। ਆ ਉਹਨਾਂ ਦਾ ਦਫ਼ਤਰ ਹੈ ਜੀ ਇੱਥੇ, ਇੱਥੇ ਤੋਂ ਚੱਲਦੀਆਂ ਸਵੇਰ ਟਾਈਮ ਸਾਢੇ ਸੱਤ ਵਜੇ ਬੱਸ ਉਰੇ ਤੋਂ ਤੁਰਦੀ ਹੈ ਜੀ। ਗੁਰੂ ਧਾਮਾਂ ਦੇ ਇੱਕ ਤਾਂ ਉਹ ਖੜ੍ਹੇ ਜੀ, ਜਿਹੜੀ ਉਹ ਬੱਸ ਨਵੀਂ ਚੜ੍ਹਾਈ ਹੈ ਜੀ ਉਹਦੇ ਪਰ, ਨਹੀਂ ਉਹ ਪਰਲੀ ਸਾਈਡ ਖੜ੍ਹੀ ਹੈ ਜੀ ਉਹ। ਤੇ ਕੱਲ੍ਹ ਇਹ ਬੱਸ 'ਚ ਅਸੀਂ ਗਏ ਸੀ ਜਿਹੜੀ ਉਰਲੀ ਸਾਈਡ ਖੜ੍ਹੀ ਹੈ ਜੀ। ਇਹ ਅੱਜ ਵੀ ਮੈਨੂੰ ਲੱਗਦਾ ਵੀ ਇਹ ਜਾਣ ਦੀ ਤਿਆਰੀ 'ਚ ਖੜ੍ਹੀ ਆ। ਸਾਰੇ ਯਾਤਰੀ ਆਹ ਉਰੇ ਬੈਠੇ ਜੀ ਸਾਰੇ। ਤੇ ਇਹਨਾਂ ਦੀ ਜਿਹੜੀ ਟਿਕਟ ਹੈ ਜੀ ਉਹ ਮਿਲਦੀ ਹੈ ਜੀ। ਟਿਕਟ ਕਹਿਣ ਦਾ ਭਾਵ ਵੀ ਉਹਨਾਂ ਨੇ ਤੁਹਾਡਾ ਇੱਕ ਵਾਰ ਆਧਾਰ ਕਾਰਡ ਲੈ ਕੇ ਤੁਹਾਡਾ ਨਾਂ ਉਹਦੇ ਦੇ ਵਿੱਚ ਦਰਜ ਕਰਨਾ ਆਪਣੇ ਰਜਿਸਟਰ ਦੇ ਵਿੱਚ। ਇਹਦਾ ਟਿਕਟ ਦਾ ਮਤਲਬ ਇਹ ਨਹੀਂ ਹੈਗਾ ਵੀ ਪੇਮੈਂਟ ਦੇਣੀ ਪੈਣੀ ਹੈ ਕੋਈ। ਉੱਥੋਂ ਫਿਰ ਉਹਨਾਂ ਨੂੰ ਵੀ ਸਾਰਾ ਜੱਜਮੈਂਟ ਰਹਿੰਦਾ ਵੀ ਅਸੀਂ ਕਿੰਨੀ ਸੰਗਤ ਕਿੱਥੇ ਕਿੱਥੇ ਦੀ ਭੇਜੀ ਹੈਂ, ਸਾਰੀ ਡਿਟੇਲ ਇਹਨਾਂ ਨੇ ਵੀ ਰੱਖਣੀ ਹੁੰਦੀ ਹੈ ਨਾ ਵੀ ਬੱਸਾਂ ਦੇ ਵਿੱਚ ਕਿੰਨੀ ਕੁ ਸੰਗਤ ਗਈ ਆ, ਤੇ ਉਹ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ ਦੀ। ਬਾਕੀ ਸਵੇਰ ਦਾ ਟਾਈਮ ਹੈ ਜੀ ਅਜੇ। ਹੁਣ ਇਹ ਟਾਈਮ ਤੁਹਾਨੂੰ ਸਾਰੀ ਸੰਗਤ ਜਿਹੜੇ ਟਾਈਮ ਹੈਗਾ ਜੀ, ਸਾਰੀ ਸੰਗਤ ਤੁਹਾਨੂੰ ਦਰਬਾਰ ਸਾਹਿਬ ਨੂੰ ਜਾਂਦੀ ਓ ਮਿਲੂਗੀ। ਵਾਪਸੀ ਵਾਲੇ ਬਹੁਤ ਘੱਟ ਹੋਣੇ ਆ, ਤੇ ਰਾਤ ਨੂੰ ਵਾਪਸੀ ਵਾਲੇ ਵੱਧ ਹੁੰਦੇ ਤੇ ਜਾਣ ਵਾਲੇ ਘੱਟ ਹੁੰਦੇ ਆ। ਬਾਕੀ ਸਾਜਰੇ ਜੀ ਪੁਲਿਸ ਵਾਲੇ ਆਪਣੀ ਡਿਊਟੀ 'ਤੇ ਪਹੁੰਚ ਗਏ। ਉਹਦੀ ਵੀਰ ਦੀ ਹਵਾ ਕੱਢਤੀ ਮੈਨੂੰ ਲੱਗਦਾ ਇਹਨਾਂ ਨੇ, ਉਹ ਖੋਲ ਰਿਹਾ ਟਾਇਰ। ਔਰ ਇਹ ਅਥਾਰਟੀ ਨਹੀਂ ਹੈਗੀ ਜੀ ਇੱਥੇ ਤੱਕ ਰਿਕਸ਼ਾ ਲਿਆਉਣ ਦੀ, ਹੈਂ। ਇਹ ਪਾਰਕਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ, ਮਤਲਬ ਇਹ ਰਿਕਸ਼ੇ ਵਾਲੇ ਫਿਰ ਵੀ ਇੱਥੇ ਆ ਕੇ ਖੜ੍ਹ ਜਾਂਦੇ ਆ ਕੇ ਫਿਰ ਸਵਾਰੀਆਂ। ਚਲੋ ਕਰਨੀ ਤਾਂ ਇਹਨਾਂ ਨੇ ਵੀ ਮਿਹਨਤ ਆ ਵੀ, ਫਿਰ ਵੀ ਜਿਵੇਂ ਉਹ ਪਰਲੀ ਸਾਈਡ ਆ, ਉਹ ਉੱਥੇ ਤੱਕੇ ਅਥਾਰਟੀ ਇਹਨਾਂ ਨੂੰ ਜੀ, ਪੁਲ ਤੋਂ ਪਰਲੀ ਪਰਲੀ ਸਾਈਡ। ਫਿਰ ਇਹ ਅੰਦਰ ਆ ਕੇ ਇੱਥੇ ਖੜਾ ਰੱਖਦੇ, ਤੇ ਜਿਵੇਂ ਦੁਪਹਿਰ ਤੋਂ ਬਾਅਦ ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੋ ਜਾਂਦਾ, ਫਿਰ ਇਕੱਠ ਦੇ ਵਿੱਚ ਥੋੜ੍ਹੀ ਜਿਹੀ ਆਹ ਜਿਹੜੇ ਗਲਤ ਆਨਸਰ ਆ, ਚਲੋ ਮਹਾਰਾਜ ਉਹਨਾਂ ਨੂੰ ਵੀ ਸਮੱਤ ਬਖਸ਼ੇ ਵੀ ਉਹ ਕਿਸੇ ਦਾ ਪਰਸ, ਕਿਸੇ ਦਾ ਫੋਨ, ਜਿੱਦਾਂ ਦਾ ਵੀ ਉਹਨਾਂ ਨੂੰ ਕੋਈ ਸਮਾਨ ਮਿਲਿਆ ਅਤੇ ਉਹਨਾਂ ਨੇ ਆਪਣਾ ਕਰਮ ਕਰ ਜਾਣਾ। ਚਲੋ ਵੀ ਵਾਹਿਗੁਰੂ ਉਹਨਾਂ ਨੂੰ ਵੀ ਸਮੱਤ ਬਖਸ਼ੇ, ਸਿੱਧੇ ਰਸਤੇ ਪਾਵੇ। ਅਤੇ ਮੈਂ ਤੁਹਾਨੂੰ ਹੁਣ ਬੱਸਾਂ ਹੀ ਦਿਖਾਉਂਦਾ ਰਹਿ ਗਿਆ, ਮੈਨੂੰ ਤਾਂ ਇਹ ਨਹੀਂ ਪਤਾ ਵੀ ਸੰਦੀਪ ਰਾਈ ਅੱਗੇ ਲੰਘ ਗਿਆ ਕਿ ਪਿੱਛੇ ਆ। ਅੱਗੇ ਹੀ ਆ ਮੈਨੂੰ ਲੱਗਦਾ ਉਹ। ਦੁਕਾਨਾਂ ਤਾਂ ਹਜੇ ਬਹੁਤ ਘੱਟ ਓਪਨ ਹੋਈਆਂ, ਪਰ ਰਾਤ ਨੂੰ ਮੈਂ ਕਹਿੰਦਾ ਜੀ ਬਾਰਾਂ ਵਜੇ ਤੱਕ ਉਰੇ ਚਹਿਲ ਪਹਿਲ ਪੂਰੀ ਰਹਿੰਦੀ ਐਨ। ਅਤੇ ਕੀਰਤਨ ਚੱਲ ਰਿਹਾ ਜੀ ਹੁਣ। ਮੈਂ ਜੀ ਇੱਕ ਵਾਰ ਨਮਸਕਾਰ ਕਰਿਆ ਉਹਨੇ, ਫਿਰ ਉਹ ਤੋਂ ਬਾਅਦ ਖਿੱਚਦੇ ਆ ਜਾਣ ਦੀ ਤਿਆਰੀ। ਚਲੋ ਆ ਬੈਠੀ ਆ ਬਾ, ਆਏ ਤਾਂ ਆਏ ਤਾਂ ਦੇਖਦੀ ਆ ਮਗਰ ਨੂੰ ਵੀ ਹਾਂ ਵਿੱਕੀ ਸਿੰਘ ਆਇਆ ਨਹੀਂ। ਆਏ ਤਾਂ ਮਗਰ ਨੂੰ ਦੇਖ ਲਿਆ ਵੀ ਵਿੱਕੀ ਆਇਆ ਨਹੀਂ ਹੈ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿੱਦਾਂ ਰਹੇ ਦਰਸ਼ਨ ਮੇਲੇ?
ਬਹੁਤ ਵਧੀਆ।
ਬਹੁਤ ਵਧੀਆ ਰਹੇ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਲਿਫਟ 'ਚ ਬੁਲਾਉਣ ਦੀ ਸਤਿ ਸ੍ਰੀ ਅਕਾਲ ਉੱਥੇ ਬੁਲਾਈ ਨਹੀਂ। ਤੂੰ ਹੁਣ ਉਰੇ ਤੇ ਕਿਆ ਲੈਣਾ, ਚੱਲ ਇੱਧਰ ਆਇਆ। ਇਹ ਟਿੱਡੀ ਲੈ, ਇਹ ਨਾਰਾਜ਼ ਹੋ ਗਈ ਮੇਰੇ ਨਾਲ ਕਾਤੇ?
ਆ ਚੱਲੀਏ।
ਲੈ
ਨਿਰਾਸ਼ ਹੋ ਗਈ ਕਹਿੰਦੀ।
ਇੱਥੇ ਤਾਂ ਲੰਮੀ ਆ, ਉੱਥੇ ਤਾਂ ਲੰਮੀ ਆ।
ਆਹੀ ਕੁਛ ਆ ਇਹਨਾਂ ਦਾ, ਦੋ ਦਿਨ ਹੋ ਗਏ ਇੱਥੇ ਘੁੰਮਦਿਆਂ ਨੂੰ, ਆਏ ਹੋਈ ਜਾਂਦੇ ਬਿੰਗੀ ਟੇਢੀ ਜਿਹੀ, ਕਦੇ ਆਹ ਲੈਣਾ ਕਦੇ ਉਹ ਲੈਣਾ।
ਆਇਓ ਹੋਈ ਜਾ ਆਜਾ ਦੇਖ ਦੋ ਲੱਠੀ ਜਦੀ ਉਂਗਲੀਆਂ ਬੜੀਆਂ।
ਇਹਨਾਂ ਦੇ ਅੱਖਾਂ ਪਰ ਪੱਟੀ ਬੰਨ ਲਵੇ, ਕਹ ਵੀ ਤੁਹਾਨੂੰ ਗੁਰਦੁਆਰੇ ਕੋਲੇ ਖੋਲਣੀ ਪੱਟੀ ਜਾ ਕੇ, ਉਹਦੇ ਉਰਾਂ ਖੋਲਣੀ ਨਹੀਂ ਹੈਗੀ। ਜਵਾਕਾਂ ਦੇ ਤਾਂ ਕੰਮ ਇਹੋ ਜਿਹੀ ਆ।
ਇੱਕ ਇੱਕ ਦੇਖ ਲੈ ਬੈਗ ਦੋ ਦੋ ਘਰ ਤੇ ਲਿਆਉਣੀ ਆ ਉਰੇ ਤੇ ਦੋ ਤਿੰਨ ਦੋ ਦੋ ਇੱਕ ਇੱਕ ਬੈਗ ਫਾਲਤੂ ਹੋ ਗਿਆ।
ਹੋ ਗਿਆ। ਅਜੇ ਸੰਦੀਪ ਇੱਕ ਹੋਰ ਬੈਗ ਲੈਣ ਨੂੰ ਫਿਰਦੀ, ਕਹਿੰਦੀ ਇੱਕ ਬੈਗ ਮੈਂ ਹੋਰ ਲੈਣਾ ਜੇ।
ਆ ਨਹੀਂ ਹੈ ਪੂਰਾ ਸਮਾਨ
ਪਰ ਇਹਦਾ ਨਾਨੀਆਂ ਕਢਾਨੀਆਂ ਸਾਰੀਆਂ ਇਕੱਠੀਆਂ ਕਰ ਲਈਆਂ ਨੇ, ਕੋਈ ਨਹੀਂ ਛੱਡੀ ਹੈਗੀ।
ਕਰ ਲਈ। ਹਾਂ ਹਾਂ, ਚੱਲ ਕੋਈ ਨਾ
ਜਿੱਥੇ ਤੱਕ ਵੀ ਹੈ ਰਿਸ਼ਤੇਦਾਰੀ ਆ ਉਹਦੀ ਚੁੰਨੀ ਹੈ, ਇਹਦਾ ਆ ਉਹਦਾ ਉਹ।
ਕੋਈ ਨਾ ਕੋਈ ਨਾ ਮਹਾਰਾਜ।
ਹਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਹਾਂ
ਆਪਾਂ ਨਹੀਂ ਬਾਈ, ਆਪਾਂ ਤਾਂ ਓਨਲੀ ਪ੍ਰਸ਼ਾਦ ਤੱਕ ਸੀਮਤ ਆ ਵੀ ਪ੍ਰਸ਼ਾਦ ਲੈ ਕੇ ਜਾਣਾ ਬਸ, ਹੋਰ ਕੁਛ ਨਹੀਂ ਲੈ ਕੇ ਜਾਣਾ।
ਹਾਂ
ਲੈ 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 ਦੇਖ ਲੈ, ਇਹ ਕਹਿੰਦੀ ਮੈਂ ਹੱਥ ਕਿੱਕਣਾ ਛਡਾਵਾਂ।
ਹਾਂ, ਕਹੀ ਤਾਂ ਉਹੀ ਤਾਂ ਗੱਲ ਹੋ ਗਈ।
ਚਲੋ ਵਾਹਿਗੁਰੂ ਸੱਚਾ ਪਾਤਸ਼ਾਹ ਸਭ ਦੀ ਯਾਤਰਾ ਕਰਿਓ ਜੀ ਸਫਲ, ਤੇ ਜਿਨ੍ਹਾਂ ਜਿਨ੍ਹਾਂ ਦੇ ਭਾਈ ਜੋ ਜੋ ਮਨੋਰਥ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਉਹ ਵੀ ਪੂਰੇ ਕਰਨ, ਤੇ ਸਭ ਨੂੰ ਬਖਸ਼ੇ ਜੀ ਦੇ ਰੋਗਤਾ।
ਕਿਆ ਗੱਡੀ ਦਵਾ ਦੂੰਗੀ, ਆ ਜਾ।
ਕਿਆ ਕਹਿੰਦੀ ਆ ਉਹ ਗੱਡੀ ਵੀ ਤੈਨੂੰ ਟ੍ਰੇਨ 'ਚ ਤੁਹਾਡੀ ਦੇਣੀ, ਟ੍ਰੇਨ 'ਚ ਅੱਜ ਟ੍ਰੇਨ 'ਚ ਬਹਿ ਕੇ ਜਾਈ।
ਅੱਜ ਤੂੰ ਕਿੱਥੇ ਗੱਡੀਆਂ ਗੁੱਡੀਆਂ 'ਚ ਫਿਰਦੀ ਆ, ਛੋਟੀਆਂ ਛੋਟੀਆਂ ਗੱਡੀਆਂ ਵੀਹ ਵੀਹ ਤੀਹ ਤੀਹ ਰੁਪਏ ਵਾਲੀਆਂ, ਤੈਨੂੰ ਕਰੋੜਾਂ ਦੀ ਟ੍ਰੇਨ ਆ ਉਹ।
ਆਪਾਂ ਨੇ ਬੜੀ ਉਹ ਗੱਡੀ ਲੈ ਲੈਣੀ ਆ।
ਹਾਂ, ਕਰੋੜਾਂ ਦੀ ਟ੍ਰੇਨ ਆ ਉਹ ਜਿਹਦੇ 'ਚ ਤੈਨੂੰ ਝਾਟੀ ਦੇਣੀ ਅੱਜ। ਲੈ ਲੈ ਆ ਜਾ ਆ ਜਾ, ਹੱਥ ਗੰਦੇ ਹੋ ਗਏ।
ਆ ਜਾ ਪੁੱਤ ਆ।
ਉਹ ਦੇਖਦੀ ਵੀ ਹਿੱਲਦਾ ਕਾਤੇ ਆ ਉਹ, ਹਿੱਲਦਾ ਉਹ। ਵਾਹਿਗੁਰੂ ਸਤਿਨਾਮ। ਲੋ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਮੁੜ ਕੇ ਸੁੱਖ ਸ਼ਾਂਤੀ ਨਾਲ ਬੁਲਾਇਓ ਤੇ ਜਿਨ੍ਹਾਂ ਦੀਆਂ ਭਾਈ ਜੋ ਮੁਰਾਦਾਂ ਉਹ ਸਾਰੀਆਂ ਪੂਰੀਆਂ ਕਰ ਦਿਓ, ਮਿਹਰ ਕਰਿਓ ਸਭ ਪਰ।
ਮੱਥਾ ਟੇਕ।
ਧੰਨਵਾਦ।
ਨਾ ਹੀ ਨਾ ਨਾ ਹੀ ਨਾ।
ਹਾਂਜੀ ਹਾਂਜੀ, ਉਹ ਤਾਂ ਉੱਥੇ ਆ।
ਘਰ ਘਰ ਵੀ ਸੰਭਾਲਣਾ ਭਾਜੀ ਕਿਸੇ ਨੇ।
ਬਹੁਤ ਵਧੀਆ, ਉਹ ਵੀ ਬਹੁਤ ਵਧੀਆ ਬਣਾਉਂਦੇ ਨੇ। ਬਹੁਤ ਵਧੀਆ, ਬਹੁਤ ਚੰਗਾ ਲੱਗਦਾ ਤੁਹਾਡਾ।
ਹਾਂਜੀ ਹਾਂ, ਠੀਕ ਹੈ ਠੀਕ ਹੈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚਲੋ ਵੀ ਚਲੋ, ਆ ਦੇ ਕਿੱਧਰ ਚੜੀ ਖੜੀ ਆ, ਤਾਂ ਇੱਥੇ ਹੀ ਰਹਿ ਜਾਣਾ, ਸਾਨੂੰ ਵੀ ਇੱਥੇ ਹੀ ਰਹਿਣਾ ਪੈਣਾ ਫਿਰ ਨਾਲ ਤੇਰੇ। ਹੁਣ ਤੱਕ ਤਿੰਨ ਦਿਨ ਹੋ ਗਏ ਆਇਆ ਨੂੰ। ਚਲੋ ਚਲੋ, ਸਰਾਂ ਚੋਂ ਨਿਕਲਿਆ ਜੀ, ਜਿਹੜੀ ਫਰੀ ਵਾਲੀ ਬੱਸ ਸੀ ਸਾਡੀ ਉਹ ਗਈ ਨਿਕਲ।
ਤੈਨੂੰ
ਤੇ ਉਹ ਮੈਂ ਰਮੋਲੂ ਮੂਹਰੇ ਐਡਜਸਟ ਹੋ ਜਾਊਗਾ, ਜੈਸਮੀਨ ਨੂੰ ਐਡਜਸਟ ਕਰੋ। ਹਾਂ ਹਾਂ, ਕਿਆ ਉਹ ਤੋਂ ਪਹਿਲੀ ਤੁਸੀਂ ਉਹਨੇ ਕਹਿਣਾ ਨਹੀਂ ਕੁਛ ਵੀ, ਤੁਸੀਂ ਪਹਿਲੀ ਘਬਰਾਹਟ ਲਾਚੋ ਕਰਨ।
ਘਬਰਾਹਟ ਹੋਣੀ ਆ ਉਰੇ। ਮਾਲ ਉੱਪਰ ਖਾ ਬੈਗ।
ਫਰੀ ਵਾਲੀ ਬੱਸ ਸਾਡੀ ਲੰਘ ਗਈ, ਜੇ ਅਸੀਂ ਬੱਸ ਦੀ ਵੇਟ ਕਰਦੇ ਤਾਂ ਇੱਕ ਘੰਟਾ ਸਾਨੂੰ ਖੜਨਾ ਪੈਣਾ ਉਰੇ, ਕਿਉਂ ਇਹ ਟਾਈਮ ਸਾਜਰੇ ਸਾਜਰੇ ਸੰਗਤ ਵਾਪਸ ਜਾਣ ਵਾਲੇ ਹੈ ਨਹੀਂ ਤੇ ਸਾਡੀ ਟ੍ਰੇਨ ਜਾਣੀ ਨਿਕਲ, ਤਾਂ ਕਰਕੇ।
ਉਰੇ ਨੂੰ ਇੱਧਰ ਘੁੰਮ ਕੇ ਆ ਤਾਂ ਸਹੀ ਤੂੰ ਆ।
ਆ ਲੈ ਆ ਚੁੰਨੀ ਸੰਭਾਲ ਸੰਦੀਪ ਆਪਣੀ, ਜੇ ਇਹਦੇ 'ਚ ਸਫ਼ਰ ਕਰਨਾ ਨਹੀਂ ਫਸਾ ਲੂਗਾ ਕਿਤੇ।
ਆ ਫੜੋ ਆ ਭਾਈ, ਆ ਰੱਖੋ।
ਹਾਂ ਰੱਖ ਦੇਣਾ ਇਹਨੇ ਉੱਪਰ ਰੱਖ ਦੇਣਾ, ਬੈਗ ਬੂਗ ਤਾਂ ਉੱਪਰ ਰੱਖ ਦੇਣਾ।
ਮੋਲੂ ਫੜ ਲੂ ਮੂਹਰੇ ਆ ਤਾਂ ਹੌਲਾ ਹੀ ਆ।
ਉਹ ਇੱਕ ਬੈਗ ਮੂਹਰੇ ਫੜ ਕੇ ਬਹਿ ਜੂਗੇ ਅਸੀਂ।
ਮੋਲ ਫੜ ਲਾ ਹਾਂ ਬੈਗ।
ਚਲੋ ਹੋ ਜੀ ਜੀ ਐਡਜਸਟਮੈਂਟ ਜੇ ਇਹਦੇ 'ਚ, ਫੇਰ ਮਿਲਦੇ ਤੁਹਾਨੂੰ। ਬਾਏ, ਮੈਂ ਨਹੀਂ ਜਾਣਾ। ਹੈਲੋ ਉਹ ਬੱਚਾ ਬਾਲਟੀ, ਬਾਏ। ਉਹ ਬਾਈ ਐਨੇ ਐਨੇ ਜਣਿਆਂ ਨੂੰ ਲੈ ਵੀ ਜਾਊਂਗਾ ਇਹ, ਹਾਂ ਲੈ ਜਾਊਂਗਾ, ਦੇਖ ਲੈ ਨਹੀਂ ਮੈਂ ਮਗਰ ਤੇ ਮੈਂ ਧੱਕਾ ਲਾਉਂਦਾ।
ਚਲੋ
ਚਲੋ ਬੈਠੋ, ਟਾਈਮ ਲੰਘਦਾ ਜਾਂਦਾ ਆਪਣਾ।
ਠੀਕ ਆ।
ਚਲੋ ਚਲੋ ਚਲੋ।
ਲਓ ਜੀ, ਆਪਾਂ ਨੇ ਵੀ ਹੁਣ ਟੈਂਪੂ ਲਿਆ ਪਾ, ਕਿਰਪਾ ਹੋ ਗਈ ਸਵਾਰੀਆਂ ਨਾਲ, ਟੈਂਪੂ ਗਿਆ ਆਪਣਾ ਭਰ।
ਵੀਹ ਵੀਹ ਰੁਪਏ ਸਵਾਰੀ ਕਰੀ ਇਹਨਾਂ ਨਾਲ, ਵੀਹ ਵੀਹ ਰੁਪਏ ਮੈਂ ਰੇਲਵੇ ਰੇਲਵੇ ਸਟੇਸ਼ਨ ਤੇ ਛੱਡੂਗਾ ਵੀਹ ਰੁਪਏ ਨੂੰ। ਤੇ ਕਿਆ ਗੱਲ ਭਾਈ ਬੋਲ?
ਲੈ ਭਾਈ,
ਅਸੀਂ ਨਹੀਂ ਦੇਣੀ ਹੈਗੇ ਵੀਹ ਵੀਹ ਰੁਪਏ।
ਹਾਂ
ਲਟੇਰਾ ਹੈ ਭਾਈ, ਤੂੰ ਤਾਂ ਲਟੇਰਾ ਹੈ।
ਨਹੀਂ।
ਮੈਂ ਲਟੇਰਾ
ਨਿਆਣਿਆਂ ਦੇ ਵੀ ਪੈਸੇ।
ਹਾਂ,
ਫਿਰ ਉਤਰੋ ਮੇਰੇ ਟੈਂਪੂ ਤੋਂ ਥੱਲੇ, ਚਲੋ
ਨਹੀਂ ਨਹੀਂ ਭਾਈ, ਅਸੀਂ ਨਹੀਂ, ਸਾਨੂੰ ਬਿਠਾ ਲਿਆ ਕਾਹਤੇ ਆ?
ਅਸੀਂ ਨੀ ਉਤਰਦੀਆਂ, ਅਸੀਂ ਨੀ ਉਤਰਦੀ ਐ।
ਥੱਲੇ ਉਤਰੋ ਟੈਂਪੂ ਦੇ ਥੱਲੇ,
ਅਸੀਂ ਨਹੀਂ ਉਤਰਨਾ, ਅਸੀਂ ਨਹੀਂ
ਫੜ
ਛੇਤੀ
ਉਤਰਨਾ।
ਕੇ ਬਹਿ ਜਾਓ, ਬੱਸ
ਹਾਂ,
ਛੇਤੀ
ਜਾਮ ਲਾ ਲਓ।
ਜਾਮ ਲਾ ਲਓ ਬਸ, ਅਸੀਂ ਨਹੀਂ ਉਤਰਨਾ ਹੈਗਾ।
ਛੇਤੀ ਉਤਰੋ, ਛੇਤੀ, ਟ੍ਰੇਨ ਲੰਘ ਜਾਣੀ ਤੁਹਾਡੀ ਇਕਲੀ ਗੱਲਾਂ ਗੱਲਾਂ 'ਚ।
ਐ ਮੈਂ ਕਹਿੰਦੀ ਉਤਰ ਕੇ ਤੁਰ ਕੇ ਹੋ ਜਾ, ਭਾਈ ਨੂੰ ਦੇਣਾ ਨਹੀਂ ਕੁਛ ਵੀ।
ਬਸ ਤੁਰ ਕੇ ਚਲੋ ਬਈ, ਤੁਰ ਕੇ ਚਲੋ।
ਤੁਰ ਕੇ ਚਲੋ ਆਪਣਾ, ਮੈਂ ਨਹੀਂ ਜਾਣਾ ਕੋਈ ਵੀ ਤੁਹਾਡੇ ਤੋਂ। ਚਲੋ
ਖੜ ਜਾ, ਖੜ ਜਾ, ਲੈ ਉੱਤਰ ਚੱਲ।
ਬੈਠਣ ਲੱਗੀਆਂ ਗੱਲਾਂ ਕੁਛ ਹੋਰ ਤੀ ਇਹਨਾਂ ਦੀਆਂ, ਐ ਕਹਿੰਦੇ ਜੀ ਪੰਜ ਸੌ ਲੈ ਲਓ, ਸਾਨੂੰ ਟ੍ਰੇਨ ਦੇ ਟਾਈਮ ਨਾਲ ਪਹੁੰਚਾ ਦਿਓ। ਹਾਂ ਹੁਣ ਹੁਣ ਗੱਲਾਂ ਕੁਛ ਹੋਰ ਹੋ ਗਈਆਂ।
ਸਾਨੂੰ ਨਹੀਂ ਤਾਂ ਭਾਈ ਤੂੰ ਅੰਨਾ ਲਟੇਰਾ।
ਹਾਂ ਗੱਲਾਂ ਦੇਖ ਲਓ,
ਆ ਬੈਗ ਚੱਕ ਲਓ,
ਪਹਿਲਾਂ ਨਾ ਜਨਾਨੀਆਂ ਨੂੰ ਕੋਈ ਵੀ ਜਿੱਤ ਸਕਦਾ ਜੀ, ਤੇ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ, ਦੱਸਦੀਆਂ ਕੁਛ ਆ। ਚਲੋ ਆਇਓ, ਸਮਾਨ ਉੱਤਰ ਗਿਆ ਵੀ
ਆ ਬੜਾ ਬੈਗ ਚੱਕ ਲਓ,
ਕਿਹੜਾ ਮੈਂ ਚੱਕ ਲੈ ਦੋ।
ਕਾਲਾ ਬੈਗ ਚੱਕੋ।
ਲਓ ਜੀ, ਇਹਦਾ ਹੁਣ ਇਹਦਾ ਕਹਿੰਦੇ ਜੀ ਸਾਨੂੰ ਟ੍ਰੇਨ 'ਚ ਵੀ ਚੜਾ ਕੇ ਆਓ, ਇਹਦਾ ਗੱਲ ਗਲਤ ਆ।
ਹੁਣ ਕੈਸੇ ਚੱਲਾਂਗੇ
ਆ ਫੜੋ,
ਆ ਮਾਲੂ ਨੂੰ ਫੜਾ ਦੋ ਇੱਕ,
ਟ੍ਰੇਨ 'ਚ?
ਆ ਲਓ ਫੜ, ਕਿਹੜਾ ਮਰਜ਼ੀ ਫੜ ਲਾ, ਫੜੀ ਇੱਕ ਦੀ ਉਂਗਲੀ ਫੜ ਲਓ।
ਆ ਮਾਲੂ ਨੂੰ ਫੜਾ ਦੋ। ਚਲੋ।
ਚਲੋ ਹੁਣ ਅੰਦਰ ਮਿਲਦੇ ਜੀ, ਪਹਿਲਾਂ ਟਿਕਟਾਂ ਟੁਕਟਾਂ ਦਾ ਦੇਖ ਲਈਏ ਜੁਗਾੜ ਕਿਆ ਬਣਦਾ। ਪਹੁੰਚ ਗਏ ਜੀ ਰੇਲਵੇ ਸਟੇਸ਼ਨ ਤੇ, ਤੇ ਇੱਕ ਨੰਬਰ ਪਲੇਟਫਾਰਮ ਤੇ ਸਾਡੀ ਲੱਗਣੀ ਹੈ ਜੀ ਟ੍ਰੇਨ। ਟ੍ਰੇਨ ਜਿਸ ਹਿਸਾਬ ਨਾਲ ਇੱਥੇ ਸੰਗਤਾਂ ਦਾ ਹੋਇਆ ਵਾ ਜੀ ਇਕੱਠ ਸਿਰੇ ਤੱਕ, ਅੱਜ ਤਾਂ ਧੱਕਾ ਮੁੱਕੀ ਹੋਊਗੀ। ਰੀਤ ਉੱਥੇ ਚੱਲ ਪੁੱਤ ਮੰਮਾ ਕੋਲ। ਹਾਂ ਉਹ ਟ੍ਰੇਨ ਦਾ ਪੁੱਤ ਹੋਰ ਪਾਸੇ ਜਾਣੀ, ਆਪਣੀ ਟ੍ਰੇਨ ਨਹੀਂ ਹੈਗੀ ਉਹ, ਆਪਣੀ ਇੱਧਰ ਤੇ ਆਊਗੀ। ਠੀਕ ਆ, ਚੱਲ ਮੰਮਾ ਕੋਲ ਜਾ। ਆਇਆ ਪਿੱਛੇ ਆ ਜਾ, ਮੈਂ ਹੀ ਪਿੱਛੇ ਹੋ ਜਾਣਾ। ਤੇ ਇੱਧਰਲੀ ਸਾਈਡ ਨੂੰ ਵੀ ਕਾਫੀ ਸੰਗਤਾਂ ਖੜੀਆਂ ਜੀ। ਤੇ ਹੁਣ ਮੈਂ ਇੱਕ ਵਾਰ ਥੋੜ੍ਹਾ ਜਿਹਾ ਪੁੱਛ ਕੇ ਆਵਾਂ, ਜੇ ਇਹਨਾਂ ਨੂੰ ਪਤਾ ਹੋਵੇ ਪੁਲਿਸ ਵਾਲਿਆਂ ਨੂੰ ਵੀ ਜਿਹੜਾ ਜਰਨਲ ਡੱਬਾ ਹੈ ਉਹ ਕਿੱਥੇ ਕੁ ਲੱਗਣਾ, ਫਰੰਟ 'ਚ ਆਊਗਾ ਕਿ ਬੈਕ ਸਾਈਡ, ਫਿਰ ਉਸ ਹਿਸਾਬ ਨਾਲ ਆਪਣੀ ਸੈਟਿੰਗ ਜੀ ਕਰ ਲਈ ਹੈ ਨਾ। ਪਰ ਇਹਨਾਂ ਨੇ ਵੀ ਜਵਾਬ ਦੇ ਦੇਣਾ ਵੀ ਸਾਨੂੰ ਕਿਆ ਪਤਾ ਵੀ ਕਿੱਥੇ ਲੱਗਿਆ ਪਾਉਣਾ ਡੱਬਾ ਜਰਨਲ।
ਇੱਥੇ ਟੁੱਟ ਜਾਣੀ ਆ।
ਅੱਜ ਤਾਂ ਖੜ੍ਹ ਕੇ ਹੀ ਲੱਗਦਾ ਮੈਨੂੰ ਸਫ਼ਰ ਕਰਨਾ ਪੈਣਾ। ਪਰ ਇਹ ਟਿਕਟ ਹੈਗੀ ਜੀ ਜਿਹੜੀ, ਇਹਦੇ 'ਤੇ ਕੋਈ ਗੱਡੀ ਨੰਬਰ ਨਹੀਂ ਪਾਇਆ ਗਿਆ, ਇਹ ਜਰਨਲ ਟਿਕਟ ਆ। ਕਹਿੰਦਾ ਤੁਸੀਂ ਕਿਸੇ ਵੀ ਟ੍ਰੇਨ 'ਚ ਜਿਹੜੀ ਇੱਧਰ ਨੂੰ ਜਾ ਰਹੀ ਆ ਚੜ੍ਹ ਕੇ ਆਪਣਾ ਸਰਹੰਦ ਉਤਰ ਜਿਓ। ਹੁਣ ਦੇਖਾਂਗੇ ਜੇ ਤਾਂ ਇਹਦੇ 'ਚ ਜਗ੍ਹਾ ਬਣ ਗਈ ਤਾਂ ਇਹਦੇ 'ਚ ਚੜ੍ਹ ਜਾਂਗੇ, ਨਹੀਂ ਫਿਰ ਦੇਖੀ ਜਾਊਗੀ ਕਿਆ ਬਣਦਾ। ਵੈਸੇ ਮੈਨੂੰ ਦੋ ਤਿੰਨ ਸਿੰਘ ਮਿਲੇ, ਉਹ ਉਹਨਾਂ ਨੇ ਤਾਂ ਮੈਨੂੰ ਉਹੀ ਸਲਾਹ ਦਿੱਤੀ, ਕਹਿੰਦੇ ਤੁਸੀਂ ਬੱਸੇ ਚੜ੍ਹ ਕੇ ਚੱਲ ਜਾਓ, ਵੀ ਇੱਧਰ 'ਤੇ ਜਾਣ ਲੱਗੇ ਟ੍ਰੇਨ 'ਚ ਸਫ਼ਰ ਕਰਨਾ ਬਹੁਤ ਔਖਾ। ਜਾਂ ਪਿਛਲੀ ਵਾਰ ਆਇਆ ਸੀ ਜੀ ਮੈਂ ਵਿਦ ਫੈਮਿਲੀ, ਬਹੁਤ ਦੇਰ ਪਹਿਲਾਂ ਦੀ ਗੱਲ ਆ, ਜਦ ਇੱਕ ਪੁਲਿਸ ਵਾਲਾ ਵੀਰ ਮੈਨੂੰ ਟੱਕਰ ਗਿਆ ਸੀ, ਉਹਨੇ ਮੈਨੂੰ ਬਿਠਾ ਦਿੱਤਾ ਸੀ, ਸੀਟ ਦਵਾਤੀ ਸੀ। ਐਤਕੀ ਮੈਨੂੰ ਕੋਈ ਟੱਕਰ ਦਾ ਲੱਗਦਾ ਨਹੀਂ, ਬਾਕੀ ਦੇਖਦੇ ਹਾਂ ਟ੍ਰੇਨ ਆਏ 'ਤੇ ਕੀ ਮਾਹੌਲ ਬਣਦਾ ਜੀ। ਟਾਈਮ ਤਾਂ ਹੋ ਗਿਆ ਚੌਵੀ ਹੋ ਗਏ, ਨੌ ਪੱਚੀ ਦਾ ਟਾਈਮ ਆ ਉਹਦਾ।
ਫਿਰ ਅੱਧੇ ਹੋ ਜਾਣਾ।
ਔਰ ਕੁਰਸੀਆਂ ਹੈਗੀਆਂ ਜੀ ਉੱਧਰਲੀ ਸਾਈਡ।
ਮੈਂ ਕਿਹਾ ਜਦ ਮੈਂ ਬੈਗ ਜਾਂ ਫਟਾਫਟ ਬੈਗ ਸੱਟੇ ਪੈਸੇ ਸੱਟ ਤਾਂ ਦਊਂਗੀ।
ਹਾਂ, ਅੱਛਾ, ਬੈਕਸ ਬੈਕਸ ਚੱਕਣੇ ਹੈ ਫਟਾਫਟ।
ਆਪਣੇ ਦੇਸ਼ ਕੋ
ਬੈਕਸ ਤੋਂ ਤਾਂ ਸਿੱਟੂਗਾ, ਆਇਓ ਨਾ ਨਾ ਸਿੱਟਦੀ ਕਿਤੇ।
ਆਪਣੇ ਦੇਸ਼ ਕੋ ਜਾਣਾ ਨਾ। ਬਿਹਾਰੀਆਂ ਨੇ ਹੁਣ ਆਪਣੇ ਕਣਕ ਆ ਰਹੀ ਆ ਤੇ ਹੁਣ ਕਣਕ ਵੱਢਣ ਜਾ ਰਹੇ ਆ।
ਤਾਂ ਮੈਂ ਪਹਿਲਾਂ ਪੁੱਛ ਕੇ ਆਉਂਦਾ ਉਹਨਾਂ ਨੂੰ ਇੱਕ ਵਾਰ। ਟ੍ਰੇਨ ਗਈ ਜੀ ਆ ਤੇ ਸਾਡੇ ਨਿਆਣਾ ਕੋਈ ਕਹਿੰਦਾ ਮੈਂ ਥੱਲੇ ਬਹਿਣਾ, ਕੋਈ ਕਹਿੰਦਾ ਮੈਂ ਉੱਪਰ ਬਹਿਣਾ। ਇਹਨਾਂ ਦੀ ਸਮਝ ਮੇਰੀ ਕਹਾਣੀ ਇਹਨਾਂ ਦੀ ਬਾਹਰ ਆ। ਇੰਨਾ ਥੋੜਾ ਵੀ ਤੁਹਾਨੂੰ ਸੀਟਾਂ ਮਿਲ ਗਈਆਂ। ਹਾਂ, ਇੱਧਰ ਰੱਖ ਲਓ ਬੈਗ ਆਪਣੇ ਸਾਰੇ ਸਾਹਮਣੇ,
ਆ ਇੱਕ ਪਿਆ ਰਹਿਣ ਤੋਂ ਮੇਰੇ ਸਰਾਣੇ ਥੱਲੇ।
ਫਸਾਓ ਇਹਨੂੰ ਇੱਥੇ। ਚੱਲ ਐਨ ਸੈੱਟ ਜੇ ਕਰਕੇ ਰੱਖੀ ਭਾਬੀ, ਗਿਰਨਾ ਇਹ ਕਿਤੇ।
ਆਂਟੀ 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 ਕੱਪੜੇ ਵਾਲੇ
ਲੈ ਕੱਪੜਿਆਂ ਤੋਂ ਹੁਣ ਤਾਂ ਕਿ ਕੱਢਣਾ ਕੱਪੜਿਆਂ ਚੋਂ ਤੇ।
ਮੈਂ ਨਹੀਂ ਪਸੰਦ।
ਚੱਲ
ਸਿਰ ਥੱਲੇ ਰੱਖਣਾ ਏ,
ਆਹੀ ਰੱਖ ਲਾ, ਆਹ ਰੱਖ ਲੈ ਜਿਹੜਾ ਉਹ ਪਿਆ।
ਪਰ ਇਹ ਤੇ ਆਟਾ ਕਿਹੜਾ ਟੁੱਟਣ ਲੱਗੀ ਆ। ਸਾਰੇ ਖਿਡੌਣੇ
ਕੋਈ ਨਹੀਂ ਕੋਈ ਨਹੀਂ,
ਉਹ
ਆ ਫੜ ਲਓ ਪੁੱਤ।
ਉਹ ਆ ਲੈ ਲੈ ਜੈਸਮੀਨ, ਆ ਰੱਖ ਲੈ ਸਿਰ, ਆ ਰੱਖੋ ਉੱਥੇ।
ਲੈ ਫੜ।
ਆਂਟੀ ਰੱਖ ਦੇ। ਆਂਟੀ ਚੱਕ ਲਾ।
ਹਾਂ, ਹੋ ਗਿਆ ਸੈੱਟ ਇੱਕ ਉਹਦੇ ਤੇ।
ਹਾਂ ਹਾਂ ਹਾਂ।
ਚੱਲ
ਪਾਣੀ ਵੀ ਭਰ ਲਿਆਉਂਦਾ, ਬੈਗਾਂ ਰੱਖ ਦੇ ਬੈਗਾਂ।
ਆ ਪਿਸਟਲਾਂ ਜ਼ਰੂਰ ਸੰਭਾਲ ਲਿਓ ਇਹਨਾਂ ਦੀਆਂ।
ਪਾਣੀ ਭਰ ਲਿਆ ਉਹਦੀ ਬੋਤਲ ਚ
ਪਾਣੀ ਬੁੱਗੇ ਮਿਲਿਆ ਨਹੀਂ ਗਾਹਾਂ ਕਿਸੇ ਲੁਧਿਆਣੇ ਜੰਕਸ਼ਨ ਕਿਤੇ ਵੀ ਰੁਕੀ ਹੈਗਾ, ਲਿਆ ਦੇ।
ਸਾਹਮਣੇ ਆ।
ਬੋਤਲ ਤੇ ਕਿੱਥੇ ਆ?
ਆਂਟੀ ਆ ਵੀ ਰੱਖ ਆ ਦੋਵੇਂ ਭਰ ਲਿਆ ਆਉਂਦੇ।
ਲੈ ਫੜਾ। ਇੰਨੀਆਂ ਨਹੀਂ ਭਰ ਕੇ ਲਿਆਉਣੀਆਂ ਮੇਰੇ ਤੋਂ, ਦੋ ਲਿਆ ਹੁਣ।
ਭਾਬੀ ਨਾਲ ਲੈ ਜਾਓ।
ਆਇਆ ਭਾਬੀ, ਚੱਕ ਲਿਆ ਬੋਤਲ।
ਬੋਤਲਾਂ ਫੜਾ ਦੀ ਭਾਬੀ।
ਵੱਜ ਗਿਆ ਹੌਰਨ।
ਰਹਿਣ ਦੋ, ਰਹਿਣ ਦੋ। ਆਂਟੀ ਤੂੰ ਆਹ ਰੱਖ।
ਹਾਂਜੀ, ਰੁਕ, ਗਾਹਾਂ ਪਾ ਭਰ ਲਾਂਗੇ ਕਿਤੇ। ਹੌਲੀ ਹੌਲੀ ਐਡਜਸਟਮੈਂਟ ਟ੍ਰੇਨ ਦੇ ਵਿੱਚ ਕਰਨੀ ਪੈਂਦੀ ਹੈ ਜੀ। ਤੇ ਆ ਛੋਟੇ ਛੋਟੇ ਦੋ ਜਵਾਕ ਆ ਗਏ, ਸਾਡੀਆਂ ਕੁੜੀਆਂ ਇਹਨਾਂ ਨਾਲੇ ਖੇਲਣ 'ਚ ਵਿਅਸਤ ਹੋ ਗਈਆਂ ਜੀ। ਤੇ ਵਿਚਾਰੀਆਂ ਖੜੀਆਂ ਸੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਵੀ ਐਡਜਸਟ ਕਰੋ ਆਪਣੇ ਸੀਟ ਦੇ ਨਾਲ, ਵੀ ਆਪਣੇ ਬੱਚਿਆਂ ਨੂੰ ਖੜਾ ਲਓ, ਇਹਨਾਂ ਨੂੰ ਦੋਹਾਂ ਨੂੰ ਬਿਠਾ ਲਓ। ਤੇ ਨੇਸਤੀ ਪੈ ਗਈ ਸਾਰਿਆਂ ਨੂੰ। ਉਹ ਜੈਸਮੀਨ ਪਈ ਆ ਇੱਧਰ, ਇਹ ਵੀ ਜਾਗਦੀ ਆ।
ਇਹਨਾਂ ਨੇ ਥੱਪੜ ਮਾਰ ਗਈ ਚੀਜ਼ ਰੱਖ ਬੇਟਾ।
ਚੱਲ ਖੇਲਦੇ ਖੇਲਦੇ ਪਹੁੰਚ ਜਾਣਾ ਜੀ। ਇਸ ਟਾਈਮ ਅਸੀਂ ਅੱਧਾ ਸਫ਼ਰ ਕਰ ਚੁੱਕੇ ਹਾਂ ਫਗਵਾੜਾ ਦੇ ਲਗਭਗ, ਫਗਵਾੜਾ ਜੰਕਸ਼ਨ ਲੰਘ ਗਏ ਜੀ ਤੇ ਅੱਧਾ ਸਫ਼ਰ ਰਹਿ ਗਿਆ ਸਾਡਾ ਸਰਹੰਦ ਪਹੁੰਚਣ ਨੂੰ। ਤੇ ਮਿਲਦੇ ਹਾਂ ਫਿਰ। ਪਹੁੰਚ ਗਏ ਜੀ ਸਰਹੰਦ ਜੰਕਸ਼ਨ ਤੇ।
ਪਹਿਲਾਂ ਆ ਕੇ ਸਾਰੇ ਪਾਣੀ ਹੁਣ ਸਰੀਰ ਮੰਗਣ ਲੱਗ ਗਿਆ ਸਫ਼ਰ ਦੇ ਵਿੱਚ। ਤੇ ਇੱਧਰ ਵੀ ਇੱਕ ਲੱਗੀ ਖੜੀ ਹੈ ਜੀ ਆਹ, ਇਹ ਮੈਨੂੰ ਲੱਗਦਾ ਵੀ ਇਹ ਜਾਊਗੀ ਜਲੰਧਰ, ਲਿਖਿਆ ਹੋਇਆ ਜੀ ਜਲੰਧਰ ਜਲੰਧਰ ਜਲੰਧਰ। ਬਾਕੀ ਓਏ ਪਿਸਟਲ ਮੈਨ, ਓਏ ਹਾਂ, ਕਿਹਦੀ ਆ ਇਹ? ਤੇਰੀ ਹੈ? ਕਾਈ ਕਰਦਾ ਨਹੀਂ ਤੇਰੀ ਚੱਲੀ ਬਾਈ, ਇਹਨੇ ਤਾਂ ਬਹੁਤ ਸਫ਼ਰ ਨਿਬੇੜਿਆ।
ਹਾਂ, ਬਹੁਤ ਛੇਤੀ।
ਹਾਂ
ਦਸ ਵਜੇ ਤੁਰੀ ਸੀ, ਇੱਕ ਵਜੇ ਲਾਤਾ।
ਹਾਂ, ਇੱਧਰ ਨੂੰ ਆਇਆ ਵੀ ਹੈਗਾ ਇੱਕ ਊਂ ਵੀ ਜਿਹੜੀਆਂ ਲੰਬੀਆਂ ਜਾਂਦੀਆਂ ਨੇ, ਜਿਵੇਂ ਪਠਾਨਕੋਟ ਤੇ ਦਿੱਲੀ ਨੂੰ ਚੱਲਦੀਆਂ, ਦਿੱਲੀ ਤੇ ਵੀ ਗਾਹਾਂ ਜਾਂਦੀਆਂ, ਉਹ ਫਿਰ ਸਫ਼ਰ ਵੀ ਵੱਧ ਹੁੰਦੇ, ਉਹਨਾਂ ਨੇ ਸਟੇਸ਼ਨਾਂ 'ਚ ਵੀ ਘੱਟ 'ਚ ਰੁਕਣਾ ਹੁੰਦਾ।
ਘੱਟ ਰੁਕਦੀਆਂ ਇਹ।
ਹਾਂ,
ਉਹ ਤਾਂ ਜ਼ਿਆਦਾ ਰੁਕੀ ਸੀ।
ਹਾਂ, ਉਹ ਜ਼ਿਆਦਾ ਰੁਕਦੀ।
ਉਹ ਜ਼ਿਆਦਾ ਰੁਕਦੀ ਗਈ, ਆਪਣੇ ਵਾਲੀ ਤਾਂ ਲੋਕਲ ਵਾਲਾ ਨਾ ਸਿਸਟਮ ਉੱਧਰ।
ਉਹ ਤਾਂ ਹੀ ਕਹਿੰਦੀ ਸੀ, ਕਹਿੰਦੀ ਫਟਾਫਟ।
ਕਿਆ
ਚਲੋ
ਕਿਆ ਦਵਾਂ?
ਚਲੋ ਬਈ ਹੁਣ।
ਟ੍ਰੇਨ ਗਈ ਹੁਣ, ਫਿਰ ਟ੍ਰੇਨ ਨਹੀਂ ਹੁਣ ਪਤਾ, ਆਧਾਰ ਕਾਰਡ ਵਾਲੀ ਬੱਸ ਲੱਭੋ ਕੋਈ।
ਚਲ ਕੋਈ
ਹਾਂ, ਆਧਾਰ ਕਾਰਡ ਨਾਲ ਲੱਭੋ ਹੁਣ।
ਹਾਂ, ਆਧਾਰ ਕਾਰਡ ਵਾਲੀ ਬੱਸ ਲੱਭੋ ਹੁਣ।
ਆ ਕੁੜੀ ਦੇ ਲਿਫਾਫੇ ਚੋਂ ਕੱਢ ਕੇ ਛੱਡੀ ਆ, ਦੇਖ ਲਾ।
ਕੋਈ ਨਾ, ਕੁਛ ਨਹੀਂ ਹੁੰਦਾ ਵੱਧ ਨਹੀਂ ਆ। ਇਹ ਕਿਆ ਬਾਤ ਨਹੀਂ, ਅਸਲੀ ਕੀ ਉਹ ਆ।
ਫੇਰ ਵੀ ਮੁੰਡੇ ਦੀ ਆ।
ਮੁੰਡੇ ਨੂੰ ਕਿ ਇਹ ਮੁੰਡੇ ਨਹੀਂ ਹੈਗੇ, ਮੁੰਡੇ ਨੇ ਜ਼ਿਆਦਾ ਵਧੀਆ ਮਾਰਦੇ।
जाना है पैसेंजर गाड़ी चौसठ पाँच सौ सतारह थोड़े ही समय में प्लेटफॉर्म नंबर दो पर आ रही है।
ਚਲੋ ਲੋ ਟਿਕਟ, ਮੈਂ ਲੈ ਕੇ ਆਇਆ।
ਆ ਗਈ ਉੱਪਰ।
ਹੋਰ
ਵੀ ਮੇਰੀ ਲੈ ਹੋਰ ਪਾਸੇ ਚੱਲੀ ਆ ਉਹ।
ਆ ਚੱਲੀ ਹੈ ਟ੍ਰੇਨ ਕਿੱਥੇ?
साहिब होते हुए नंगल डैम तक जाना है। गाड़ी चौसठ पाँच सौ सतारह पैसेंजर गाड़ी थोड़े ही समय में प्लेटफॉर्म नंबर दो पर आ रही है।
ਆ ਲੰਗਰ ਟਾਈਮ ਜਾਣਾ, ਚਲੋ।
ਪਲੇਟਫਾਰਮ ਦੋ ਨੰਬਰ ਪਰ ਆ ਰਹੀ, ਮੈਂ ਟਿਕਟ ਲੈ ਕੇ ਆਇਆ। ਬਣ ਗਈ ਜੀ ਗੱਲ, ਉੱਤਰਦੀ ਸਾਰੇ ਅਨਾਉਂਸਮੈਂਟ ਹੋ ਗਈ ਵੀ ਨੰਗਲ ਡੈਮ ਦੀ ਟ੍ਰੇਨ ਆ ਰਹੀ ਆ ਦੋ ਚਾਰ ਮਿੰਟ 'ਚ, ਤੇ ਆਪਾਂ ਨੇ ਟਿਕਟ ਲਈ ਜੀ ਲੈ, ਤੇ ਹੁਣ ਦੇਖਦੇ ਹਾਂ, ਹਜੇ ਆਈ ਤਾਂ ਨਹੀਂ ਟ੍ਰੇਨ। ਉਹ ਕਹਿੰਦੇ ਵੀ ਆਪਣੀ ਤਿਆਰੀ ਰੱਖੋ ਟ੍ਰੇਨ ਆਉਣ ਦੀ, ਫੁੱਲ ਬਟਾ ਫੁੱਲ ਤਿਆਰੀ ਆ। ਲਓ ਜੀ, ਤੁਹਾਡੇ ਇਹ ਕਹਿੰਦੇ ਵੀ ਆਧਾਰ ਕਾਰਡ ਦੀ ਤੁਹਾਡੇ ਦੀ ਲੋੜ ਨਹੀਂ, ਆਪਣਾ ਕਿਰਾਇਆ ਲਾਓ ਤੇ ਘਰ ਨੂੰ ਜਾਓ।
ਹਾਂ, ਸੱਚੀ ਗੱਲ।
ਇੰਟਰਨੈਟ ਵੀ ਸਹੀ ਨਹੀਂ ਦੱਸਦਾ ਟਾਈਮਿੰਗ,
ਹਾਂ ਹਾਂ ਹਾਂ।
ਜੇ ਤਾਂ ਆਪਾਂ ਦੂਏ ਲੋਟ ਸਰਚ ਕਰਦੇ ਤਾਂ ਟ੍ਰੇਨ ਡੇਢ ਵਜੇ ਦੀ ਸ਼ੋਅ ਕਰਦਾ, ਪਰ ਡੇਢ ਡੇਢ ਵੀ ਤਾਂ ਵੱਜਣ ਵਾਲਾ ਹਜੇ, ਇੱਕ ਵਜੇ ਇੱਕ ਵਜਿਆ, ਪਤਾ ਨਹੀਂ ਇਹਨਾਂ ਨੇ ਇੱਕ ਡੇਢ ਵਜੇ ਭੇਜਣੀ ਉਰੇ ਤੇ।
ਅੱਛਾ, ਡੇਢ ਵੱਜਣੇ ਵਾਲਾ ਹੀ ਆ।
ਨਹੀਂ।
ਹਾਂ,
ਆ ਹੁਣ ਫਿਰ ਕਿੰਨੇ ਹੈ?
ਇਹ ਕਿੰਨੇ ਇਹਨੂੰ ਆਇਆ ਤੇ ਮੈਂ ਪੰਜ ਸੌ ਰੁਪਇਆ ਉਧਾਰਾ ਲੈ ਕੇ ਗਿਆ ਜੀ, ਵੀ ਮੈਂ ਬਾਕੀ ਪੈਸੇ ਮੈਨੂੰ ਮੋੜ ਦੇ।
ਕਿੰਨੇ ਵਜੇ ਤੱਕ, ਕਿੰਨੇ ਵਜੇ ਤੱਕ ਪਹੁੰਚਣਾ?
ਆਏ ਨਹੀਂ, ਤੂੰ ਐਂ ਪੁੱਛਦੀ ਵੀ ਟਿਕਟ ਕਿੰਨੇ ਦੀ ਆਈ ਹੈ, ਸਿੱਧੀ ਗੱਲ ਕਰ। ਇਹਦੇ ਪੈਸੇ ਲੈ ਕੇ ਗਿਆ ਜੀ ਉਧਾਰਾ, ਮੇਰਾ ਏਟੀਐਮ ਖੜ ਗਿਆ, ਕੈਸ਼ ਨਿਕਲਦਾ ਨਹੀਂ ਹੈਗਾ ਇੱਥੇ, ਕੋਈ ਗੂਗਲ ਪੇ ਵਾਲਾ ਕੰਮ ਹੈ ਨਹੀਂ।
ਅੱਛਾ ਅੱਛਾ, ਤਾਂ ਕਰਕੇ ਹੈ ਨਹੀਂ। ਚੱਲ ਕੋਈ ਨੀ।
ਫਿਰ ਉੱਥੇ ਅੰਮ੍ਰਿਤਸਰ ਤੇ ਟਿਕਟ ਲੱਤੀ ਜੀ, ਉੱਥੇ ਇਹਨੇ ਜਦੇ ਮੇਤੇ ਹਿਸਾਬ ਕਿਤਾਬ ਮੰਗਿਆ, ਕਿੰਨੇ ਦੀਆਂ ਟਿਕਟਾਂ, ਫਲਾਣਾ ਢਮਕਾਣਾ ਹੈ।
ਹਾਂ,
ਨਹੀਂ, ਜਿੱਦਣ ਮੈਂ ਚੜਿਆ ਤਾਂ ਉਦਣ ਇਹਨੇ ਪੁੱਛਿਆ ਇੱਕ ਵਾਰ ਵੀ ਮੈਨੂੰ ਵੀ ਕਿੰਨੇ ਦੀਆਂ ਟਿਕਟਾਂ ਲੱਤੀਆਂ, ਕਿਆ ਕੁਛ।
ਲੈ ਤਾਂ ਘੱਟੇ ਆ, ਅਠਾਹਠ ਰੁਪਏ ਪਚਵੰਜਾ ਰੁਪਏ ਲਿਆ ਬਾਕੀ ਪਹਿਲਾਂ ਵੀ ਨੀ ਦਿੱਤੇ ਮੇਰੇ ਸੱਤ ਸੌ ਲੱਤਾ।
ਹਾਂ, ਇਹਦਾ ਮਾਮਾ ਧੀਆਂ ਦਾ ਸਭ
ਇਹ ਫਿਰ ਤੇਰਾ ਵੇਖ ਕਿ ਵੰਡਿਆ ਵਾ ਕੁਛ।
ਵੰਡਿਆ ਵਾ ਕੁਛ ਸਾਡਾ।
ਪਤਾ ਨਹੀਂ, ਮੈਨੂੰ ਤਾਂ ਪਚਵੰਜਾ ਹੀ ਦਿਖਦਾ ਗਾਹਾਂ ਪਤਾ।
ਇੱਕ ਸੌ ਪੰਦਰਾਂ ਰੁਪਏ ਲੱਗਿਆ।
ਅੱਛਾ, ਫਿਰ ਤਾਂ ਪਹਿਲਾਂ ਕੱਲ ਵਾਲਾ ਸਵੇਰ ਜਿਹੜਾ ਸਵੇਰੇ ਲੱਗੀ ਉਹਦੀ।
ਹਾਂ, ਇੰਨਾ ਕੁ ਤਾਂ ਤੁਹਾਤੇ ਇੱਥੇ ਟੈਂਪੂ ਆ ਸਵੇਰੇ ਲੱਗਿਆ ਛੇ ਸੌ ਕਿੰਨਾ ਤਾਂ ਛੇ ਸੌ ਅੱਸੀ, ਪਤਾ ਨਹੀਂ ਛੇ ਸੌ ਪਝੱਤਰ ਦਾ ਉਰੇ ਤੱਕ।
ਅੱਛਾ
ਇੰਨੀ ਰੋਪੜ ਜਿੱਦਣ ਜਾਣ ਲੱਗੀ ਵੀ ਤਾਂ ਇੰਨੀ ਟਿਕਟ ਦੀ।
ਠੀਕ ਆ,
ਉਹ ਆ ਗਈ ਹੌਲੀ ਹੌਲੀ ਆਉਂਦੀ, ਛਾਲਾਂ ਮਾਰ ਕੇ ਚੜ੍ਹ ਜਾਓ।
ਇਹੀ ਜਾਣਾ।
ਇਹਦੇ 'ਚ ਜਾਣਾ ਜਿਹੜੀ ਆ ਪਲੇਟਫਾਰਮ ਪਰ ਲੱਗ ਗਈ।
ਹਾਂ ਵੀ ਆ
ਤੁਸੀਂ ਇਹ ਪਤਾ ਵੀ ਕਰ ਲਿਆ ਵੀ ਦੋ ਨੰਬਰ ਪਲੇਟਫਾਰਮ ਹੈ, ਹੋਰ ਪਾਸੇ ਨੂੰ ਨਾ ਚੜ੍ਹ।
ਦੋ ਨੰਬਰ ਆ ਲਿਖਿਆ ਤਾਂ ਹੋਇਆ ਦੋ ਨੰਬਰ।
ਆ ਲਿਖਿਆ ਦੋ ਨੰਬਰ ਲਿਖਿਆ ਨਹੀਂ ਹੋਇਆ,
ਹੁਣ ਤਾਂ ਡੀ ਥ੍ਰੀ ਪਤਾ ਨਹੀਂ ਕਿਆ ਕਿਆ ਲਿਖਿਆ ਵਾ। ਉਹ ਹਾਂ, ਉਹ ਸਾਹਮਣੇ, ਉਹ ਹਾਂ ਦੋ ਨੰਬਰ ਆ।
ਲੈ ਯਾਰ ਦੋ ਨੰਬਰ ਹੈ।
ਦੋ ਨੰਬਰ ਉਹ ਤਾਂ।
ਲੈ ਜਸ ਹੁਣ ਨਹੀਂ ਫੜ ਹੋਣੀ ਯਾਰ,
ਇੱਕ ਪਾਣੀ ਦੀ ਬੋਤਲ ਫੜ ਲਿਆਉਣੀ ਸੀ।
ਚੱਲ ਹੁਣ ਤੂੰ ਬੱਸ ਆ ਗਈ।
ਪੈਸੇ ਦੇ ਜਾ ਮੇਰੇ, ਮੈਂ ਫੜ ਦੂੰਗੀ
ਹੁਣ ਤਾਂ ਟ੍ਰੇਨ, ਉਹ ਟ੍ਰੇਨ ਆ ਗਈ ਟ੍ਰੇਨ।
ਹੁਣ ਆਪਣੀ ਕੂਕਾ ਮਾਰਦੀ ਆਉਂਦੀ ਆ ਹੁਣ।
ਪੈਸੇ।
ਹੁਣ ਮੈਂ ਬਟੂਆ ਫੜਾਂਗੇ, ਮੈਂ ਟ੍ਰੇਨ ਨੂੰ ਹੱਥ ਦੇਵਾਂ, ਟ੍ਰੇਨ ਨੂੰ ਹੱਥ ਦੇ ਕੇ ਰੋਕਣਾ। ਇਹ ਰੋਕਦੇ ਨਹੀਂ ਆਏ ਇਹ।
ਆ ਟਾਇਰ ਪੈਂਚਰ ਹੋ ਜਾਣਾ ਉਹਦਾ।
ਉਹ ਨਾਲ ਪਿੱਛੇ ਹੋ ਜਾਓ ਤੁਸੀਂ, ਨਿਆਣਿਆਂ ਦਾ ਵੀ ਧਿਆਨ ਰੱਖੋ।
ਇਹ ਆ ਉਹਦੇ ਕੁੱਕੜ ਆਉਂਦੀ ਭੱਜੀ।
ਹੌਲੀ ਹੌਲੀ ਭਾਈ, ਉਹ ਹੌਲੀ ਚਲਾ ਲਾ। Bye bye bye, hello hi hi, hello hi ਵਾਲੀ ਵੀ ਆ ਗਈ।
ਬਾਈ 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 ਬਾਈ।
ਬਾਗ ਚੱਕ ਲੋ ਯਾਰ, ਚੱਕੋ ਯਾਰ, ਖੜਤਾ ਜਾਣ ਦੋ।
ਆਪਣਾ ਬੈਗ ਹੁਣ ਚੱਕ ਕੇ ਰੱਖਿਓ।
ਆ ਜਾਓ ਆ ਜਾਓ ਆ ਜਾਓ, ਰੁਕ ਗਈ। ਧੰਨਵਾਦ। ਦੇਖਿਆ ਬਾਈ ਜਾਣਦਾ ਮੈਨੂੰ, ਇਹ ਮੇਰੇ ਨਾਲ ਪੜਿਆ ਵਾ ਨਹੀਂ ਹੈਗਾ ਇਹ। ਹਾਂ ਚੜੋ ਚੜੋ,
ਜਿਹੜਾ ਡੱਬਾ ਡੁੱਬਾ ਨਹੀਂ ਛੱਡ ਕੇ ਆਓ।
ਭਰੀ ਵੀ ਆ ਸਾਰੀ ਉਹ ਆ, ਪਿਛਲੇ ਤੈਨੂੰ ਚੜ ਜਾਓ। ਆ ਜਾਓ ਆ ਜਾਓ, ਐ ਤਾਂ ਉਤਰਨੇ ਵੀ ਆ ਕੁਛ ਪਰਸੈਂਟ।
ਉੱਤਰ ਜਾਣ ਦੋ।
ਕੋਈ ਨਹੀਂ, ਇੱਕੇ ਉਤਰਨਾ, ਪੰਜ ਚੜਨੇ ਵਾਲੇ। ਚਲੋ ਹੁਣ ਤਾਂ ਆਲੇ ਦੁਆਲੇ ਉਹ ਪਿਛਲੀ ਟਾਕੀ ਵਿਹਲੀ ਪਈ ਆ।
ਓ ਕਿਵੇਂ ਧੱਕਾ ਮਾਰਦੀ ਹਾਂ, ਰੋਡ ਨਹੀਂ ਚੜਨਾ ਹੀ ਆਉਂਦਾ ਸਾਡਾ।
ਹੋਰ ਇਹਨੂੰ ਆ ਜਾਓ, ਉਹ ਇੱਥੇ ਬਹਿ ਜਾਓ, ਚੱਪਲੀ ਮਾਰ ਕੇ ਆ ਜਾਓ। ਇੱਥੇ ਬਹਿ ਜਾਓ ਆਰਾਮ ਨਾਲ, ਚੱਪਲੀ ਮਾਰ ਕੇ, ਬਥੇਰੀ ਜਗ੍ਹਾ ਪਈ ਆ। ਚੜੋ ਚਲੋ, ਖਿੱਚ ਲੈ ਕੋਲੂ ਬੈਗ ਪੁੱਤ, ਗਾਹਾਂ ਨੂੰ ਕਰ ਲੈ ਸਾਰੇ।
ਲੈ ਫੜ, ਲੈ ਫੜ, ਆ ਵੀ ਫੜ ਗੋਲੂ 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 ਫੜ ਫੜ। ਚੱਲ ਪੁੱਤ
ਆਂਟੀ ਇਹਨੂੰ ਵੀ ਚੜਾਇਓ।
ਚੜ ਜਾਓ, ਵੱਜ ਗਿਆ ਸੌਰ ਨੂੰ ਤਾਂ।
ਫੜ ਲੈ ਫੜ ਲੈ।
ਇੱਥੇ ਬੈਗ ਦੇ ਕਵਰ ਕਰਕੇ ਇੱਥੇ ਚੱਪਲੀ ਮਾਰ ਕੇ ਬਹਿ ਜਾਓ।
ਆ ਇੱਥੇ ਬਹਿ ਜਾ ਹੁਣ।
ਹੁਣ ਸੀਟਾਂ ਸੂਟਾਂ ਨਾ ਭਾਲਿਓ, ਸੀਟਾਂ ਮਿਲੂਗੀਆਂ ਤੁਹਾਨੂੰ ਹੁਣ ਰੋਪੜ ਜਾ ਕੇ ਗੱਡੀ 'ਚ ਆਪਣੀ 'ਚ। ਖਲੋਣਾ ਨਹੀਂ ਉੱਥੇ, ਪਹਿਲਾਂ ਸਮਾਨ ਸੈੱਟ ਕਰਾ ਕੇ ਉਹਨਾਂ ਨੂੰ ਬਿਠਾ ਲਾ।
ਸੱਟ ਆ।
ਆਹ ਇੱਕ ਉਹ ਇੱਕ ਲਾ ਦੇ ਮੋਲੂ, ਇੱਕ ਸ਼ਟਰ ਜਿਹਾ ਲਾਓ ਜਾ ਕੇ। ਚੱਲ ਇੱਕ ਲਾ ਦੇ ਜਵਾਕ ਆ ਤੁਹਾਡੇ ਨਾਲ, ਇੱਕ ਲਾ ਕੇ ਇੱਥੇ ਬਹਿ ਜਾਓ।
ਬਹਿ ਜਾ ਹੇਠਾਂ ਹੇਠਾਂ ਬਹਿ ਜਾ ਹੁਣ।
ਲੋ ਸਰ, ਬਹਿ ਜਾਓ ਆਰਾਮ ਨਾਲ। ਆਹ ਲਾ ਦੇ ਇੱਕ ਬਸ। ਹਾਂ, ਉਹ ਹਵਾ ਬਥੇਰੀ ਆਉਣੀ ਹੈ, ਟੈਨਸ਼ਨ ਵਾਲੇ। ਉੱਪਰ ਪੱਖੇ ਦੇਖ ਲੈ ਕਿੱਡੇ ਵਧੀਆ ਵਧੀਆ ਚਲਾਤੇ ਮੈਂ। ਉਹ ਉਧਰ ਨੂੰ ਚੱਲ ਪਈ ਜੀ ਤੇ ਆ ਅਸੀਂ ਇੱਧਰ ਨੂੰ ਚੱਲ ਪਏ ਹੁਣ ਸਰਹੰਦ ਜੰਕਸ਼ਨ। ਐਦਾਂ ਬਹਿ ਜਾਓ, ਨਿਆਣਿਆਂ ਨੂੰ ਉਹ ਟਾਕੀਆਂ ਤੇ ਉਰਾ ਰੱਖਿਓ ਆਪਣਿਆਂ ਨੂੰ।
ਬਾਬਾ ਕੋਲੇ ਆ ਹੁਣ ਨਿਆਣੇ, ਉੱਠਣਾ ਨਹੀਂ ਕਿਸੇ।
ਹਾਂ,
ਏ ਮੂੰਹ ਤੇ ਬੈਠ ਜੂਗੀ।
ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਤੇ ਗੁਰੂ ਘਰ ਦੇ ਕਰਾਵਾਂਗੇ ਜੇ ਦਰਸ਼ਨ, ਜੇ ਹੋ ਸਕੇ ਤਾਂ। ਵਾਹਿਗੁਰੂ ਸਤਨਾਮ। ਮਾਰੀ ਚੱਲ ਕੂਕਾਂ, ਖਿੱਚ ਕੇ ਰੱਖ ਕੰਮ ਨੂੰ। ਆਹ ਸਾਹਮਣੇ ਆ ਗਿਆ ਜੀ ਸਾਹਿਬਜ਼ਾਦਿਆਂ ਦਾ। ਫਾਈਨਲੀ ਪਹੁੰਚ ਗਏ ਜੀ ਅਸੀਂ ਆਪਣੇ ਸ਼ਹਿਰ ਰੋਪੜ। ਚਲੋ ਵੀ ਚਲੋ ਚਲੋ ਚਲੋ, ਹੌਲੀ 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 ਹੌਲੀ, ਪਿਆਰ ਨਾਲ ਉਤਰ ਜਾਓ, ਖੜੂਗੀ ਪੰਜ ਚਾਰ ਮਿੰਟ। ਆਇਓ ਵੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਚਾਰੋ ਨਿਆਣਿਆਂ ਨੂੰ ਫੜ ਕੇ ਆ ਜਾਓ ਵੀ, ਆ ਜਾਓ ਵੀ, ਆ ਜਾਓ ਆ ਜਾਓ ਆ ਜਾਓ। ਉਰੇ ਤਾਂ ਵਾਹਵਾ ਸੰਗਤਾਂ ਉਤਰ ਗਈਆਂ। ਮੈਂ ਤਾਂ ਸੋਚਦਾ ਤਾਂ ਅਨੰਦਪੁਰ ਸਾਹਿਬ ਤੱਕ ਜਾਊਗੀ ਸੰਗਤ, ਜ਼ਿਆਦਾ ਉੱਥੇ ਉਤਰੂਗੀ, ਪਰ ਸੰਗਤ ਉਰੇ ਬਹੁਤ ਉਤਰ ਗਈ। ਤੇ ਜਿਹੜੀ ਗੱਲ ਕਰਦੇ ਸੀ ਜੀ ਅਸੀਂ ਵੀ ਉਹਨੇ ਨੈੱਟ ਨੇ ਟਾਈਮ ਦੱਸਿਆ ਨਹੀਂ ਹੈਗਾ ਸਹੀ ਪ੍ਰੋਪਰ, ਪਰ ਇਹ ਹੋਲੇ ਮਹੱਲੇ ਕਰਕੇ ਸਪੈਸ਼ਲ ਟ੍ਰੇਨ ਲੱਗੀ ਹੋਈ ਹੈ ਜੀ। ਆਹ ਦੇ ਦਿਓ ਜੀ, ਅੱਗੇ ਦੇ ਦਿਓ ਪ੍ਰਸ਼ਾਦਾ।
ਚੱਲ ਰਿਹਾ ਜੀ ਹੋਲੇ ਮਹੱਲੇ ਕਰਕੇ ਸੰਗਤਾਂ ਦੇ ਲੰਗਰ ਦਾ ਪ੍ਰਬੰਧ। ਚੱਲ ਪੁੱਤ ਚੱਲ ਚੱਲ ਚੱਲ, ਹਾਂ ਚੱਲ। ਚਾਹ ਦੇ ਪਰ ਚੜਾ ਦੇਵਾਂ ਤੈਨੂੰ ਹੁਣ? ਹੁਣ ਨਹੀਂ, ਹੁਣ ਹੁਣ ਤਾਂ ਪਾਪਾ ਦੀ ਗੋਦੀ ਜਿਹੜੀ ਆ, ਉੱਥੇ ਪਾਪਾ ਆ ਗਏ। ਚੱਲ ਭੱਜ ਕੇ ਪਾਪਾ ਨੂੰ ਮਿਲ ਚੱਲ ਕੇ। ਚੱਲ ਰਿਹਾ ਜੀ ਲੰਗਰ। ਵਾਹਿਗੁਰੂ ਭਾਈ ਚੜ੍ਹਦੀ ਕਲਾ 'ਚ ਰੱਖੇ। ਹੋਲੇ ਮਹੱਲੇ ਦੇ ਸੰਬੰਧ 'ਚ ਸਾਰਿਆਂ ਦੇ ਹੱਥਾਂ ਦੇ ਵਿੱਚ ਪ੍ਰਸਾਦੇ ਆ ਗਏ ਜੀ। ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ।